ਲਓ ਜੀ, ਕਹਿੰਦੇ ਆ ਗਏ ਆਪਾਂ ਮਾਡਲ ਗ੍ਰਾਮ ਦੇ ਰੇਲਵੇ ਸਟੇਸ਼ਨ ਤੇ। ਦੇਖਦੇ ਹਾਂ ਕੀ ਬਣਦਾ। ਟ੍ਰੇਨ ਦਾ ਇੱਕ ਡੇਢ ਦਾ ਟਾਈਮ ਹੈਗਾ, ਓਨਾ ਚਿਰ ਤੁਹਾਨੂੰ ਸਟੇਸ਼ਨ ਦਿਖਾ ਦਿੰਦੇ ਹਾਂ। ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਸਟੇਸ਼ਨ ਆ ਇਹ। ਪਹਿਲਾਂ ਇਹ ਬਹੁਤ ਪੁਰਾਣਾ ਹੁੰਦਾ ਸੀ, ਇੱਦਾਂ ਬਣਿਆ ਵਗੈਰਾ ਨਹੀਂ ਸੀਗਾ, ਹੁਣ ਬਣ ਗਿਆ ਇਹ, ਬਹੁਤ ਵਧੀਆ ਲੱਗਦਾ। ਵਧੀਆ ਸਟੇਸ਼ਨ। ਸਟੇਸ਼ਨ ਦੇ ਅੰਦਰ ਚੱਲਦੇ ਹਾਂ, ਟਿਕਟ ਵਗੈਰਾ ਦਾ ਪੁੱਛਦੇ ਹਾਂ, ਟਿਕਟ ਮਿਲਦੀ ਆ ਕਿ ਨਹੀਂ। ਵੈਸੇ ਮਿਲ ਜਾਣੀ ਆ, ਮਿਲ ਜਾਂਦੀ ਇੱਥੋਂ। ਫਿਰ ਆਪਾਂ ਤੁਹਾਨੂੰ ਬਾਹਰ ਘੁਮਾਉ। ਟਿਕਟ ਦਾ ਆਪਾਂ ਪੁੱਛ ਲਿਆ, ਟਿਕਟ ਕਹਿੰਦੇ ਅੰਕਲ ਮਿਲ ਜੂਗੀ। ਚਲੋ ਆਪਾਂ ਫਿਰ ਚੱਲਦੇ ਹਾਂ ਬਾਹਰ, ਟਿਕਟ ਵਗੈਰਾ ਪੁੱਛ ਕੇ ਬਾਹਰ ਜਾ ਰਹੇ ਹਾਂ। ਜਦੋਂ ਤੱਕ ਟ੍ਰੇਨ ਆਉਂਦੀ, ਇੱਥੇ ਟ੍ਰੇਨ ਆਊਗੀ, ਸਟੇਸ਼ਨ 'ਤੇ ਟ੍ਰੇਨ ਆਊਗੀ, ਪਰਲੇ ਪਾਸੇ ਟ੍ਰੇਨ ਆਊਗੀ।